ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਮਸਾਲਾਦਾਨੀ ਵੀ ਧੋ ਲਈ ਸੀ ਜੀ ਚੰਗੀ ਤਰ੍ਹਾਂ, ਡੱਬੀਆਂ ਵੀ ਧੋ ਲਈਆਂ ਜੀ। ਜਿਹੜੀਆਂ ਚੀਜ਼ਾਂ ਧੁੱਪ ਲਵਾਉਣ ਵਾਲੀ ਸੀ, ਉਹ ਕੱਢ ਕੇ ਬਾਹਰ ਧੁੱਪੇ ਪਾਈਆਂ ਹੋਈਆਂ ਨੇ। ਪਹਿਲਾਂ ਆਪਾਂ ਅਚਾਰ ਵਗੈਰਾ ਨੂੰ ਵੀ ਧੁੱਪ ਲਵਾ ਲਈ ਹੈ ਜੀ ਤੇ ਹੋਰ ਚੀਜ਼ਾਂ ਜਿਹੜੀਆਂ ਲਵਾਉਣ ਵਾਲੀ ਸੀ, ਇਹ ਧਰਿਆ ਹੋਇਆ ਜੀ ਬਾਹਰੇ ਸਮਾਨ ਕੰਧ ਤੇ, ਕੌਲੀਆਂ 'ਚ ਪਾ ਕੇ ਮਸਾਲੇ ਜਿਹੜੇ ਧਰਨ ਵਾਲੇ ਸੀ ਧੁੱਪੇ। ਤੇ ਬਾਹਰ ਚੀਜ਼ ਧਰ ਕੇ ਧਿਆਨ ਪੂਰਾ ਰੱਖਿਆ ਜੀ। ਮੀਂਹ ਦਾ ਪਤਾ ਨਹੀਂ ਲੱਗਦਾ ਹੈਗਾ ਕਦੋਂ ਆ ਜਾਂਦਾ। 2 ਦਿਨ ਪਹਿਲਾਂ ਮੇਰੇ ਕੱਪੜੇ ਪਾਏ ਹੋਏ ਸੀਗੇ ਜੀ ਬਾਹਰ ਸੁੱਕਣੇ ਤਾਰ ਤੇ, ਗੱਦਾ ਵਗੈਰਾ ਧਰਤਾ ਸੀ। ਮੀਂਹ ਦਾ ਪਤਾ ਹੀ ਨਹੀਂ ਲੱਗਿਆ ਹੈਗਾ ਜੀ ਕਦੋਂ ਆ ਗਿਆ। ਪਿਆ ਥੋੜ੍ਹਾ ਹੀ ਸੀਗਾ, ਪਰ ਓਨੇ ਕੁ ਨਾਲ ਹੀ ਫਿਰ ਸਲਾਬ ਜੀ ਫੜ ਜਾਂਦੇ ਨੇ। ਤਾਂ ਕਰਕੇ ਧਿਆਨ ਹੀ ਰੱਖਣਾ ਪੈਂਦਾ ਜੀ ਮੀਂਹ ਦਾ, ਜੇ ਕੋਈ ਚੀਜ਼ ਧੁੱਪੇ ਧਰਦੇ ਆ। ਇਹ ਡੱਬੀਆਂ ਆਪਾਂ ਸਾਰੀਆਂ ਪਾ ਦਿੰਦੇ ਹਾਂ, ਇਹਦੇ ਵਿੱਚ ਲਾ ਦਾਂਗੇ। ਇਹਨਾਂ ਦੇ ਵਿੱਚ ਮਸਾਲੇ ਪਾਉਣੇ ਨੇ ਜੀ ਬਾਹਰੋਂ ਚੱਕ ਕੇ ਲਿਆ ਕੇ। ਵਿੱਚੋਂ ਗਿੱਲੀਆਂ ਨਹੀਂ ਕਰੀਆਂ ਜੀ ਹਜੇ, ਫਿਰ ਦੀਵਾਲੀ ਵੇਲੇ ਧੋਵਾਂਗੇ ਜਦੋਂ, ਉਦੋਂ ਕੱਢ ਕੇ ਵਿੱਚੋਂ ਸਮਾਨ ਸਾਰਾ ਫਿਰ ਵਿੱਚੋਂ ਵੀ ਸਾਫ਼ ਕਰ ਦਾਂਗੇ ਜੀ ਚੰਗੀ ਤਰ੍ਹਾਂ। ਇਹ ਘੱਟ ਵਜਨ ਵਾਲੀਆਂ ਆਪਾਂ ਉੱਪਰ ਕਰ ਦਿੰਦੇ ਜੀ, ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਵੱਧ ਸਮਾਨ, ਇਹਨਾਂ ਨੂੰ ਆਪਾਂ ਥੱਲੇ ਕਰ ਦਿੱਤਾ। ਸਫਾਈ ਦੇ ਨਾਲ ਨਾਲ ਜੇ ਥੋੜ੍ਹੀ ਜਿਹੀ ਚੇਂਜ ਕਰ ਲੈਂਦੇ ਜੀ ਆਪਾਂ ਘਰ 'ਚ ਜਾਂ ਕਿ ਰਸੋਈ ਦੇ ਵਿੱਚ ਕਿਤੇ ਵੀ, ਥੋੜ੍ਹਾ ਜਿਹਾ ਵਧੀਆ ਲੱਗਣ ਲੱਗ ਜਾਂਦਾ। ਬਸ ਸਮਾਨ ਹੀ ਹੁੰਦਾ ਜੀ ਇੱਧਰ ਉੱਧਰ, ਜਗ੍ਹਾ ਬਦਲ ਦਿੰਦੇ ਆ, ਉਹਦੇ ਨਾਲ ਹੀ ਫਰਕ ਪੈ ਜਾਂਦਾ। ਲਓ ਜੀ, ਇਹ ਆਪਣੀ ਹੋ ਗਈ ਮਸਾਲਾਦਾਨੀ ਤਿਆਰ। ਇਹਨੂੰ ਹੁਣ ਆਪਾਂ ਇੱਥੇ ਰੱਖ ਲਾਂਗੇ। ਪਹਿਲਾਂ ਆਪਣੀ ਮਾਈਕ੍ਰੋਵੇਵ ਤੇ ਰੱਖੀ ਹੁੰਦੀ ਸੀ, ਇੱਥੇ ਨੀਚੇ ਰੱਖ ਲਾਂਗੇ। ਮਿਕਸੀ ਆਪਾਂ ਥੱਲੇ ਟੇਬਲ ਤੇ ਰੱਖ ਦਿੱਤੀ ਹੈ ਤੇ ਕੱਪ ਵੀ ਇੱਥੇ ਰੱਖ ਲਾਂਗੇ ਜੀ। ਪਹਿਲਾਂ ਕੱਪ ਵੀ ਆਪਾਂ ਇੱਥੇ ਟਾਕੀ 'ਚ ਰੱਖ ਦਿੱਤੇ ਸੀਗੇ ਉੱਪਰ। ਤੇ ਇਹਦੇ ਵਿੱਚ ਵੀ ਕਾਲਾ ਲੂਣ ਸੀਗਾ, ਉਹ ਵੀ ਬਾਹਰੇ ਧਰਿਆ ਹੋਇਆ ਜੀ ਧੁੱਪੇ, ਸਲਾਬਾ ਜਿਹਾ ਹੋ ਗਿਆ, ਡਲੀਆਂ ਜਿਹੀਆਂ ਬਣੀਆਂ ਹੋਈਆਂ ਸੀਗੀਆਂ, ਤਾਂ ਕਰਕੇ ਧੁੱਪ ਲਵਾਉਣ ਲਈ ਧਰ ਦਿੱਤਾ।
ਇਹ ਲਿਆਂਦੀ ਹੋਈ ਸੀ ਜੀ ਆਪਣੀ ਦਹੀਂ ਜਮਾਉਣ ਲਈ, ਪਰ ਇਹਦਾ ਸਾਈਜ਼ ਥੋੜਾ ਜਿਹਾ ਛੋਟਾ ਹੈ, ਤਾਂ ਕਰਕੇ ਆਪਾਂ ਇਹਦੇ ਵਿੱਚ ਦਹੀਂ ਨਹੀਂ ਜਮਾਇਆ ਕਦੇ। ਇਹਨੂੰ ਆਪਾਂ ਸ਼ੋਅ ਦੇ ਤੌਰ ਤੇ ਹੀ ਧਰ ਲੈਂਦੇ ਹੁੰਦੇ ਹਾਂ ਜੀ। ਕੋਈ ਸੁੱਕੀ ਚੀਜ਼ ਇਹਦੇ ਵਿੱਚ ਉਹ ਧਰ ਲੈਂਦੇ ਹੁੰਦੇ ਹਾਂ ਜੀ। ਇੱਧਰ ਆਪਾਂ ਇਹ ਕਰ ਦਿੱਤਾ ਸੈੱਟ ਸਮਾਨ। ਨੀਚੇ ਹੁਣ ਪਹਿਲਾਂ ਫੱਟੇ ਤੇ ਧਰੇ ਹੋਏ ਸੀ ਜੀ, ਹੁਣ ਆਪਾਂ ਇਹ ਦੋ ਟੇਬਲ ਧਰ ਦਿੱਤੇ ਨੇ, ਵਾਧੂ ਸੀਗੇ ਟੇਬਲ, ਕਈ ਪਏ ਨੇ ਆਪਣੇ। ਤੇ ਇੱਧਰ ਵੀ ਆਪਾਂ ਡੱਬੇ ਰੱਖ ਦਿੱਤੇ ਨੇ ਸਾਰੇ। ਜਿਹੜਾ ਕੋਈ ਖਾਲੀ ਡੱਬੇ ਸੀ ਧੋਣ ਵਾਲੇ, ਵਾਧੂ ਕੱਢਣ ਵਾਲੇ, ਉਹ ਕੱਢ ਦਿੱਤੇ ਨੇ ਜੀ। ਤੇ ਇਹ ਆਪਾਂ ਰੱਖ ਦਿੱਤੇ ਨੇ ਬਾਕੀ ਦੇ। ਇਹ ਸਮਾਨ ਵੀ ਆਪਾਂ ਇੱਥੇ ਰੱਖ ਦਿੱਤਾ ਜੀ। ਹੁਣ ਬਣਾਉਣ ਲੱਗਦੀ ਸੀ ਜੀ ਮੈਂ ਚਟਨੀ। ਅੱਜ ਆਪਾਂ ਦਾਲ ਸਬਜ਼ੀ ਕੋਈ ਨਹੀਂ ਬਣਾਈ, ਚਟਨੀ ਹੀ ਬਣਾ ਲਾਂਗੇ ਜੀ। ਇਹ ਪਿਆਜ਼ ਛਿੱਲ ਲਏ ਨੇ ਆਪਾਂ ਤਿੰਨ ਚਾਰ, ਹਰੀਆਂ ਮਿਰਚਾਂ, ਟਮਾਟਰ, ਛੋਟੇ ਸਾਈਜ਼ ਦਾ ਟਮਾਟਰ ਲਿਆ ਜੀ, ਜ਼ਿਆਦਾ ਵੱਡਾ ਨਹੀਂ ਲਿਆ। ਥੋੜਾ ਜਿਹਾ ਅਦਰਕ ਲਿਆ, ਨਾਲ ਪਾਵਾਂਗੇ ਜੀ ਥੋੜਾ ਜਿਹਾ ਨਿੰਬੂ ਤੇ ਖੰਡ ਪਾਵਾਂਗੇ ਜੀ। ਸ਼ੱਕਰ ਪਾ ਲਓ, ਖੰਡ ਪਾ ਲਓ, ਖੱਟ ਮਿੱਠੀ ਜਿਹੀ ਬਣਾਵਾਂਗੇ ਜੀ ਆਪਾਂ। ਅੱਜ ਅਚਾਰ ਨਹੀਂ ਪਾਉਂਦੇ ਜੀ ਆਪਾਂ, ਕਈ ਵਾਰੀ ਅੰਬ ਦਾ ਅਚਾਰ ਪਾ ਕੇ ਬਣਾ ਲੈਂਦੇ ਹੁੰਦੇ ਹਾਂ। ਅੱਜ ਆਪਾਂ ਅਦਰਕ ਪਾ ਲਾਂਗੇ। ਇਹ ਪਾ ਲਾਂਗੇ ਹਰੀਆਂ ਮਿਰਚਾਂ। ਪੰਜ ਛੇ ਪਾ ਲਈਆਂ ਨੇ ਜੀ, ਠੀਕ ਜਿਹੀਆਂ ਨੇ, ਜ਼ਿਆਦਾ ਕੌੜੀਆਂ ਨਹੀਂ ਹੈਗੀਆਂ। ਥੋੜਾ ਜਿਹਾ ਲਿਆ ਅਦਰਕ ਆਪਾਂ, ਇੰਨਾ ਕੁ ਲਿਆ ਜੀ। ਪਹਿਲਾਂ ਵੀ ਧੋ ਲਿਆ ਸੀ, ਹੁਣ ਇਹਨੂੰ ਛਿੱਲ ਲਿਆ ਆਪਾਂ, ਫਿਰ ਧੋ ਲੈਣੀ। ਇਹ ਪਾ ਦਾਂਗੇ ਟਮਾਟਰ ਛੋਟੇ ਸਾਈਜ਼ ਦਾ। ਅੱਜ ਆਪਾਂ ਤੜਕੇ ਵਾਲੀ ਚਟਨੀ ਬਣਾਵਾਂਗੇ ਜੀ, ਤੜਕਾ ਲਾਵਾਂਗੇ ਇਹਨੂੰ। ਇਹ ਨਿੰਬੂ ਦਾ ਰਸ ਪਾ ਲਾਂਗੇ। ਨਾਲ ਪਾ ਲੈਂਦੇ ਜੀ ਆਪਾਂ ਸ਼ੱਕਰ। ਸ਼ੱਕਰ ਪਾ ਲਓ ਜਾਂ ਖੰਡ ਪਾ ਲਓ। ਤੇ ਸਵਾਦ ਅਨੁਸਾਰ ਪਾ ਲਾਂਗੇ ਲੂਣ ਆਪਾਂ।
ਹੁਣ ਇਹਨੂੰ ਆਪਾਂ ਪੀਸ ਲੈਂਦੇ ਹਾਂ ਜੀ। ਇਹ ਰਗੜ ਲਈ ਚਟਨੀ ਆਪਾਂ। ਬਸ ਥੋੜਾ ਜਿਹਾ ਤੜਕਣਾ ਹੁੰਦਾ ਜੀ ਇਹਨੂੰ, ਜ਼ਿਆਦਾ ਤਾਂ ਟਾਈਮ ਨਹੀਂ ਲੱਗਦਾ ਹੈਗਾ। ਇਹ ਦੇਸੀ ਘਿਓ ਪਾ ਲਾਂਗੇ ਆਪਾਂ ਥੋੜਾ ਜਿਹਾ। ਥੋੜਾ ਜਿਹਾ ਪਾ ਲਾਂਗੇ ਇਹਦੇ ਵਿੱਚ ਜੀਰਾ। ਤੇ ਹੁਣ ਆਪਾਂ ਇਹ ਚਟਨੀ ਪਾ ਲਾਂਗੇ। 2-3 ਕੁ ਮਿੰਟ ਲੱਗਦੇ ਨੇ ਜੀ ਇਹਨੂੰ ਤੜਕਣ ਨੂੰ, ਬਸ ਜ਼ਿਆਦਾ ਟਾਈਮ ਨਹੀਂ ਲੱਗਦਾ। ਜਿਹੜਾ ਇਹਦੇ ਵਿੱਚ ਪਾਣੀ ਜਿਹਾ ਹੁੰਦਾ ਥੋੜਾ ਜਿਹਾ, ਉਹ ਸੁੱਕ ਜੇ ਬਸ, ਚਟਣੀ ਤਿਆਰ ਹੈ ਜੀ ਆਪਣੀ। ਤੇ ਇੱਧਰ ਆਪਾਂ ਇਹ ਪੱਖਾ ਵੀ ਧੋ ਦਿੱਤਾ ਜੀ ਅੱਜ। ਹਜੇ ਇਹਦਾ ਝਾਰਨਾ ਜਿਹਾ ਕੱਸਣਾ ਮੂਹਰੇ ਵਾਲਾ, ਇਹਦੀਆਂ ਝਾਰਨੇ ਦੀਆਂ ਚਟਿੱਕਣੀਆਂ ਹੀ ਟੁੱਟ ਗਈਆਂ ਸੀ। ਇਹ ਆਪਣਾ ਬੰਨਿਆ ਹੁੰਦਾ ਜੀ, ਬਹੁਤ ਪੁਰਾਣਾ ਪੱਖਾ ਇਹ, ਤਾਂ ਕਰਕੇ ਉਹ ਪਲਾਸਟਿਕ ਦੀਆਂ ਸੀਗੀਆਂ, ਟੁੱਟ ਗਈਆਂ। ਬਾਕੀ ਇਹ ਬਹੁਤ ਵਧੀਆ ਚੱਲਦਾ ਜੀ। ਜਿਵੇਂ ਕਹਿ ਦਿੰਦੇ ਆ, ਨਵਾਂ ਨਾ ਪੁਰਾਣੀ 100 ਦਿਨ, ਨਵੀਂ 9 ਦਿਨ, ਉਹ ਗੱਲ ਹੈ ਜੀ। ਪੁਰਾਣੀਆਂ ਚੀਜ਼ਾਂ ਤਾਂ ਬਹੁਤ ਵਧੀਆ ਚੱਲਦੀਆਂ ਨੇ, ਨਵੀਆਂ ਤਾਂ ਹੁਣ ਸੋਹੀ ਆਉਂਦੀ ਹੈ ਜੀ। ਚੱਲਦੀਆਂ ਤੇ ਚੀਜ਼ਾਂ ਐਸੀਆਂ ਵੈਸੀਆਂ ਨੇ। ਚਟਨੀ ਆਪਣੀ ਬਣਨ ਵਾਲੀ ਹੈ। ਅੱਜ ਦੀ ਵੀਡੀਓ ਇੰਨੀ ਸੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।